ਇਹਨੇ ਕਿਥੋਂ ਬਣੇ ਨੇ ਕੀ ਕੀ ਮਾਲ ਬਣਾਉਂਦੇ ਨੇ ਜੀ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ ਸਰਚ ਆਪਰੇਸ਼ਨ ਕੀਤਾ ਸੀ ਐਸਪੀਡੀ ਸੰਗਰੂਰ ਤੇ ਉਹਨਾਂ ਦੀ ਪੂਰੀ ਟੀਮ ਨੇ ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ 9 ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ 50 ਗ੍ਰਾਮ ਅਫੀਮ 4 ਚਾਰਜਰਸ 2 ਚਾਰ ਮੋਬਾਈਲ ਚਾਰਜਰਸ ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚੇਸ ਜਦੋਂ ਅਸੀਂ ਇਹ ਸਾਰੀ ਬਰਾਮਦਗੀ ਦੇ ਬਾਅਦ ਐਫ ਆਈ ਆਰ ਨੰਬਰ 75 ਰਜਿਸਟਰ ਕੀਤੀ ਪੁਲਿਸ ਸਟੇਸ਼ਨ ਸਿਟੀ 1 ਸੰਗਰੂਰ ਦੇ ਵਿੱਚ ਜੇਰ ਤਾਰਾ ਸੈਕਸ਼ਨ 18 ਐਨ ਡੀ ਪੀ ਐਸ ਅਤੇ 52 ਏ ਪ੍ਰਿਜ਼ਨਜ਼ ਐਕਟ ਤੇ ਉਸ ਦੀ ਤਫ਼ਤੀਸ਼ ਵਿੱਚ ਇੰਨਾ ਜਿੰਨਾ ਕੋਲੋਂ ਬਰਾਮਦਗੀਆਂ ਹੋਈਆਂ ਸੀ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਸ ਸਮਗਲਿੰਗ ਨੈਟਵਰਕ ਸੀਗਾ ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ ਕਿ ਇੱਕ ਕਲਾਸ 4 ਏਮਪਲੋਈ ਜਿਹੜਾ ਪ੍ਰਸ਼ਾਂਤ ਮਜੂਮਦਾਰ ਹੈ ਉਹ ਇਹ ਸਭ ਦਾ ਕਰਤਾ ਧਰਤਾ ਸੀ ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਡ ਸੀਗੇ ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਜਿਹੜਾ ਗੁਰਵਿੰਦਰ ਹੈ ਗੁਰਵਿੰਦਰ ਸਿੰਘ ਜੋ ਰਾਹੀਸ਼ੀਏ ਗੁਰਦਾਸਪੁਰ ਦਾ ਜੋ ਇਸ ਜੇਲ੍ਹ ਚ ਬੰਦਾ ਹੈ ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜਾ ਨਸ਼ਾ ਹੈ ਉਹ ਪ੍ਰੈਜ਼ੈਂਸੀ ਮੌਜੂਦ ਸੀ ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟ੍ਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ ਉਸ ਨੂੰ ਹਿਰਾਸਤ ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ ਵੱਡੀ ਮਾਤਰਾ ਵਿੱਚ ਰਿਕਵਰ ਹੋਈ 4 ਕਿਲੋ ਹੈਰੋਇਨ ਇੱਕ ਗਲੌਕ ਪਿਸਟਲ 5.5 ਲੱਖ ਡਰਗ ਮਨੀ ਅਤੇ ਦੋ ਜ਼ਿੰਦਾ ਕਾਰਤੂਸ ਇਹ ਤਫ਼ਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ ਤੇ ਅਸੀਂ ਇਸ ਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ ਉਹ ਸਾਰਿਆਂ ਦੇ ਉੱਤੇ ਗੋਹ ਨਾਲ ਵਰਕ ਕਰਾਂਗੇ ਸਰ ਸਾਡੇ 5.5 ਲੱਖ ਦੇ ਡਰਗ ਮੰਨੀ ਦੱਸ ਰਹੇ ਹੋ ਇਹ ਅੰਦਰੀ ਉਹਨੇ ਵੇਚ ਕੇ ਜਿਹੜੇ ਕਮਾਇਆ ਗਿਆ ਸੀ ਜਾਂ ਅੱਗੋਂ ਮਾਲ ਮੰਗਾਉਣ ਦੇ ਲਈ ਪੈਸੇ ਰੱਖੇ ਗਏ ਸੀ ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ ਇਹ ਵੱਖਰਾ ਹੈਗਾ ਜੀ ਇਹ ਜੇਲ ਦੇ ਨਾਲ ਇਸ ਦਾ ਨਾਤਾ ਨਹੀਂ ਹੈ ਇਹ ਤਾਂ ਜਿਹੜਾ ਜੇਲ ਦੇ ਅੰਦਰ ਗੋਵਿੰਦਰ ਸਿੰਘ ਬੈਠਾ ਸੀ ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ ਉਸ ਤੱਕ ਸਾਡਾ ਪੁਲਿਸ ਟੀਮ ਨੇ ਵਰਕ ਆਊਟ ਕਰਦੇ ਹੋਏ ਪਹੁੰਚੇ ਹੈ ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ ਜੀ ਇਹ ਹਵਾਲੇ ਦਾ ਪੈਸਾ ਸੀ ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫ਼ਤੀਸ਼ ਕਰਾਂਗੇ ਇਹ ਤਾਂ ਜੀ ਜਿਹੜਾ ਹੁਣ ਸਾਨੂੰ ਹਲੇ ਤੱਕ ਪਤਾ ਚੱਲਿਆ ਹੈਗਾ ਕਿ ਇਨ੍ਹਾਂ ਕੋਲ ਮੋਬਾਈਲ ਹੋਣ ਦੇ ਕਾਰਨ ਨੇ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਮਤਲਬ ਇਹ ਹੁਣ ਨਹੀਂ ਹੈ ਕਿ ਇਹ ਹੁਣੇ ਹਾਲ ਫਿਲਹਾਲ ਸ਼ੁਰੂ ਕੀਤਾ ਹੈ ਮਤਲਬ ਇਹ ਲੱਗਦਾ ਹੈ ਕਿ ਇਨ੍ਹਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋएगी ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲਿੰਕੇਜਸ ਵਿੱਚ ਵੀ ਜਾਵਾਂਗੇ ਨਹੀਂ ਜੀ ਜਿਹੜੇ ਸਾਡੇ ਸੰਗਰੂਰ ਜੇਲ੍ਹ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰਿਜ਼ਨਰ ਜ਼ਰੂਰ ਨੇ ਬਟ ਹਲੇ ਕੋਈ ਐਜਾ ਐਂਗਲ ਸਾਹਮਣੇ ਨਹੀਂ ਆਇਆ ਲੇਕਿਨ ਕਿੰਨੀ ਉਮਰ ਦੇ ਨੌਜਵਾਨ ਜੀ ਪ੍ਰੈਸ ਨੋਟ ਦੇ ਜਿਵੇਂ ਤੁਹਾਨੂੰ ਦੱਸਿਆ ਹੈਗਾ ਉਸੀ 27 ਤਰੀਕ ਨੂੰ ਐਫ ਆਈ ਆਰ ਦਿੱਤੀ ਤੇ ਉਸਦੇ ਬਾਅਦ ਅਰੈਸਟ ਪਾਈ ਹੈ ਨੌਜਵਾਨਾਂ ਦੀ ਉਮਰ ਦੀ ਗੱਲ ਕਰੀ ਤਾਂ ਕਿੰਨੀ ਹੈ ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ ਇਹ 24 ਸਾਲ ਦੇ ਲਗਭਗ ਇਹਦੀ ਉਮਰ ਹੈ ਤੇ ਜਿਹੜਾ ਗੁਰਵਿੰਦਰ ਹੈਗਾ ਇਸ ਦੀ ਲਗਭਗ 30 ਸਾਲ ਦੀ ਉਮਰ ਹੈ ਬਾਕੀ ਤੁਹਾਨੂੰ ਪ੍ਰੈਸ ਨੋਟ ਪਾ ਚੱਲ ਜਾਏਗਾ ਕਿ ਬਾਕੀ-ਬਾਕੀ ਜਿ ਅੱਠ ਦੋਸ਼ੀ ਪਲੱਸ ਹੋਰ ਦੋਸ਼ੀ ਵੀ ਜ਼ਮਜ਼ਦ ਹੋਇਆ ਉਹਨਾਂ ਦੀ ਕੀ ਕੀ ਹੈ ਜਿਹੜੇ ਜੇਲ੍ਹ ਚ ਆਇਆ ਹੋਵੇ ਜੇਲ੍ਹ ਚ ਨਾ ਕੋਈ ਪੁੰਚੀ ਨਹੀਂ ਜੇਲ੍ਹ ਚ ਨਹੀਂ ਹੋਈ ਨਹੀਂ ਜੀ ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦੀ ਹੈ ਜਿਹੜੀ 50 ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸਿਗੀਆਂ ਜੇਲ੍ਹ ਚ ਜੋ ਬਰਾਮਦ ਹੋਈਆਂ ਸੀ ਉਸ ਦੇ ਵਿੱਚ ਕਲਾਸ 4 ਏਮਪਲੋਈ ਦੀ ਸ਼ਮੂਲੀਅਤ ਸੀ ਮਤਲਬ 4 ਕੀ ਮੁੱਲ ਦੀ ਹੈ ਕਿੰਨੇ ਮੁੱਲ ਦੀ ਹੈ ਹਰੋਂ ਖੜੀ ਗਈ ਹੈ ਇਹਦੀ ਭਾਰਤੀ ਵਿਆਰ ਦੀ ਕੇਸ ਬਣ ਜਾਏਗੀ ਜੀ ਇਸ ਦੀ ਕੀਮਤ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ ਸਰ ਜਿਹੜੀ ਹੈਰੋਇਨ ਦੀ ਗੱਲ ਕਰ ਰਹੇ ਆ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਸੀਗਾ ਉਹ ਕਿਸ ਤਰੀਕੇ ਨਾਲ ਨੈਕਸਸ ਚਲਾ ਰਿਹਾ ਸੀ ਪੰਜਾਬ 'ਚ ਚਲਾ ਰਿਹਾ ਸੀਗਾ ਜਾਂ ਦੂਜੀ ਸਟੇਟਾਂ ਨਾਲ ਕੰਟੈਕਟ ਸੀਗਾ ਜਾਂ ਜਿਹੜਾ ਉਹਦੇ ਕਹੇ ਤੇ ਫੜਿਆ ਗਿਆ ਜਾਂ ਉਹਰੇ ਵੀ ਉਹ ਸਪਲਾਈ ਨਹੀਂ ਪਹਿਲਾਂ ਵੀ ਕਦੇ ਮੰਗਵਾਇਆ ਸੀ ਜੀ ਜਿੰਨੀ ਹਲੇ ਤੱਕ ਦੀ ਮੋੜਲੀ ਤਫ਼ਤੀਸ਼ ਦੇ ਵਿੱਚ ਤੱਕ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ ਬਾਅਦ ਚੱਲਦਾ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ ਕਿਉਂਕਿ ਇਨ੍ਹਾਂ ਸਭ ਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸ ਦੇ ਬਾਰੇ ਪੁੱਛਕਿਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ ਤਾ ਸਾਨੂੰ ਪਿੱਛੇ ਦੀ ਬੈਕਵਰਡ ਲਿੰਕੇਜ ਬਾਰੇ ਪੁੱਛ ਲਿਆ ਇਹਨਾਂ ਦਾ ਟੈਕਨੀਕਲ ਅਨਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ ਉਸ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲ ਸਕੀ ਜੀ ਕੇਸਾਂ ਦੇ ਵਿੱਚ ਅੰਦਰ ਹੈ ਸਰ ਜਿਹੜਾ ਬੰਦਾ ਮਡੋਕਰ ਹੈ ਜਿਲ੍ਹੇ ਚ ਬੈਠਾ ਹੈ ਜਿਹੜਾ ਕਰਦੇ ਸੀਗਾ ਇਹਨਾਂ ਕੋਲ ਜੀ ਹੋਰ ਵੀ ਇਹਨਾਂ ਦੇ ਉੱਪਰ ਕਾਫੀ ਕੇਸਸ ਨੇ ਸਾਰੇ ਜਿੰਨੇ ਵੀ ਦੋਸ਼ੀ ਨੇ ਇਹ ਕੋਲ ਫੋਰਥ ਕਲਾਸ ਹੀ ਬੋਲਤੀ ਹੈ ਕੋਈ ਜਿਲਦ ਸਟਾਫ ਦਾ ਮੈਂਬਰ ਹੋਰ ਵੀ ਕੋਈ ਇਨਵੋਲਵ ਹੋਏ ਜੀ ਇੱਕ ਇਕੱਲੇ ਫੋਰਥ ਕਲਾਸ ਦੇ ਨਾਲ ਐਡਾ ਵੱਡਾ ਇੱਕ ਫੋਰਥ ਕਲਾਸ ਦਾ ਜਿਹੜਾ ਮੁਲਾਜ਼ਮ ਹੈ ਜੀ ਤੇ ਉਸ ਨਾਲ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਕ ਜੀ ਇਸ ਤੋਂ ਪਹਿਲਾਂ ਵੀ ਇੱਕ ਹਿੰਸ ਕ੍ਰਾਈਮ ਦਾ ਮੁਕੱਦਮਾ ਦਰਜ ਹੈਗਾ ਤੇ ਇਹ ਉਸ ਦੇ ਵਿੱਚ ਬੇਲ ਚ ਆਇਆ ਹੋਇਆ ਸੀ ਇਹ ਜਿਹੜਾ ਕੈਦੀ ਸੀ ਜੇ ਪਹਿਲਾਂ ਕਿਹੜੇ ਕੇਸ ਦੇ ਵਿੱਚ ਹੁੰਦਾ ਸੀਗੇ ਜੀ ਜੀ ਇਹ ਵੱਖ-ਵੱਖ categories ਦੇ ਕੇਸਿਸ ਵਿੱਚ ਸਾਰੇ ਅੰਦਰ ਬੰਦ ਨੇ ਕਿਸੇ ਤੇ ਕੋਈ ਹਿੰਸ ਕ੍ਰਾਈਮ ਦਾ ਵੀ ਹੈ ਤੇ ਕਿਸੇ ਤੇ ਕੋਈ ਵੱਖ-ਵੱਖ ਧਾਰਾਂ ਦੇ ਹੇਠਾਂ ਕੇਸ ਦਰਜ ਨੇ ਜਿਹੜੇ ਰੂਪ ਵਿੱਚ ਚੱਲ ਰਿਹਾ ਸੀ ਇਹ ਤੇ ਜਿਹੜੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉਹਨਾਂ ਤੋਂ ਲਾਪਰਵਾਹੀ ਤੁਮ ਜੀ ਜੀ ਇਹਨਾਂ ਨੇ ਬਹੁਤ ਚਲਾਕੀ ਨਾਲ ਜਿਹੜੀ ਇਹਨਾਂ ਕੋਲੇ ਖੇਪ ਆਈ ਸੀਗੇ ਇਹਨੂੰ ਲੁਕਾਇਆ ਹੋਇਆ ਸੀਗਾ ਬੜੀ ਐਫਰਟ ਨਾਲ ਇਹ ਸਭ ਨੂੰ ਲੋਕੇਟ ਕੀਤਾ ਗਿਆ ਬੜੀ ਥੋਰੋਲੀ ਸਰਚ ਕੀਤੀ ਗਈ ਪਹਿਲਾਂ ਵੀ ਜਦੋਂ ਸਰਚ ਕੀਤੀ ਗਈ ਹੈ ਤਾਂ ਉਹ ਬਰਾਮਦ ਨਹੀਂ ਹੋ ਪਾਇਆ ਸੀ ਮਤਲਬ ਮੈਂ ਇਹ ਨਹੀਂ ਕਹਾਂਗਾ ਕਿ ਜੇਲ੍ਹ ਵਾਲਿਆਂ ਨੇ ਜਾਣ ਬੁੱਝ ਕੇ ਕੋਈ ਗਲਤੀ ਕੀਤੀ ਹੋਵੇ ਜਾਂ ਨਾ ਕੀਤੀ ਹੋਵੇ ਇਸ ਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤਾਂ ਅਸੀਂ ਇਹ ਬਰਾਮਦਗੀ ਕਰਵਾ ਸਕੇ ਸਰ ਮੈਂ ਪਹਿਲਾਂ ਕੀ ਕੰਮ ਕਰਦਾ ਸੀ ਜੀ ਹੁਣੇ ਤਾਂ ਇਹ ਜੇਲ੍ਹ ਤੋਂ ਹੀ ਥੋੜੀ ਦੇਰ ਪਹਿਲਾਂ ਹੀ ਬੇਲ ਤੇ ਆਇਆ ਹੈਗਾ ਤੇ ਹੁਣੇ ਹੈਗਾ ਇਹ ਕੋਈ ਕੰਮ ਨਹੀਂ ਅੰਡਰਟੇਕ ਕੀ ਕਰ ਰਿਹਾ ਸੀਗਾ ਸਰ ਜਿਹੜਾ ਪ੍ਰਸ਼ਾਂਤ ਮਜੂਮਦਾਰ ਆ ਜਿਹੜਾ ਸੰਗਰੂਪ ਦਾ ਦੱਸਿਆ ਜਾ ਰਿਹਾ ਹੈ ਕਿ ਸੰਗਰੂਪ ਤੋਂ ਵੀ ਕੋਈ ਮਦਦ ਬਾਹਰੋਂ ਮਿਲ ਰਹੀ ਸੀ ਇਸ ਸਬੰਧੀ ਹਾਂਜੀ ਬਿਲਕੁਲ ਇਸ ਦੇ ਵਿੱਚ ਜਿਹੜਾ ਇਹਨਾਂ ਨੂੰ ਮੋਬਾਈਲ ਖਰੀਦ ਕੇ ਦੇ ਰਹੇ ਸੀ ਕੋਈ ਇੱਕ ਦੋਸ਼ੀ ਦਾ ਹੀ ਫੈਮਿਲੀ ਮੈਂਬਰ ਸੀ ਜੋ ਇਹਨਾਂ ਨੂੰ ਸਮਾਨ ਲਿਆ ਕੇ ਦਿੰਦਾ ਸੀ ਜੋ ਇਹ ਅੰਦਰ ਦੇ ਰਹੇ ਸੀ ਕੀ ਉਹਨੂੰ ਵੀ ਨਾਮਜ਼ਦ ਕੀਤਾ ਗਿਆ ਬਿਲਕੁਲ ਜੀ ਕੀਤਾ ਵੀ ਗਿਆ ਤੇ ਹਿਰਾਸਤ ਵਿੱਚ ਲਿੱਤਾ ਜਾਏਗਾ ਕਿਉਂਕਿ ਕੋਈ ਲੇਡੀ ਦਾ ਰੋਲ ਸੀ ਇਸ ਲਈ ਉਹਨਾਂ ਦੇ ਬਾਰੇ ਡਿਟੇ ਜੀ ਗਿਆ ਜਾ ਰਹੀ ਸਰ ਜਿਹਨ ਕੀ ਰਨ ਕਰਤੀ ਜਿਹੜੀ ਵੱਡੇ ਪੱਧਰ ਤੇ ਹਰਨ ਆਉਂਦੀ ਹੈ ਕਿ ਲੱਗਦਾ ਕਿ ਉਹ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਵੱਡੇ ਜਿਹੜੇ ਮગરਮੱਛ ਨੂੰ ਉਹਨਾਂ ਦੇ ਹੱਥ ਪਏ ਗਿਆ ਹੈਗਾ ਜੀ ਬਿਲਕੁਲ ਇਹ ਇਸ ਚੀਜ਼ ਦਾ ਸਬੂਤ ਹੈ ਕਿ ਅਸੀਂ ਵੱਡੇ ਮગરਮੱਛਾਂ ਤੱਕ ਵੀ ਜਾ ਰਹੇ ਨੇ ਜਾ ਰਹੇ ਹਾਂ ਇਹ ਕੀ ਹੈਰੋਇਨ ਕਿੱਥੋਂ ਮੰਗਾ ਰਹੇ ਸੀ ਕੀ ਅੱਗੇ ਲਿੰਕ ਹੈ ਉਸ ਦੇ ਬਾਰੇ ਵੀ ਅਸੀਂ ਪੂਰੀ ਪ੍ਰੋਪਰਲੀ ਪੜਤਾਲ ਕਰਾਂਗੇ ਸਰ ਪਿਸਟਲ ਉਰੂ ਦਾ ਮੇਡ ਹੈ ਜੀ ਕਿੱਥੋਂ ਦਾ ਨਹੀਂ ਜੀ ਗਲੌਕ ਪਿਸਟਲ ਹੈਗਾ ਇਹ ਫੋਰਨ ਬੇਸਡ ਕੰਪਨੀ ਦਾ ਹੈਗੀ ਮੈਨੂਫੈਕਚਰਡ ਹੁੰਦਾ ਤੇ ਇਹ ਇਹ ਕਿੱਥੋਂ ਬਰਾਮਦ ਕੀਤਾ ਕਿਸ ਹਿਸਾਬ ਨਾਲ ਇਹ ਨਕਲ ਆਇਆ ਉਸ ਦੀ ਵੀ ਅਸੀਂ ਤਫਤੀਸ਼ ਨੂੰ ਕਰ ਰਹੇ ਹਾਂ ਸਰ ਇੱਕ ਜਾਣਕਾਰੀ ਮਿਲੀ ਹੈ ਕਿ ਜਿਹੜੀ ਹੈਰੋਨਾਈਨ ਕਿੱਥੇ ਵੰਡਿਆ ਜਾਣਾ ਸੀਗਾ ਜੀ ਆ ਮੁੱਢਲੀ ਤਫਤੀਸ਼ ਵਿੱਚ ਕਈ ਵਾਰ ਚੱਲਦਾ ਹੈਗਾ ਕਿ ਇਹਨਾਂ ਨੇ ਜਿਸ ਅੰਮ੍ਰਿਤਸਰ ਵਿੱਚ ਜਿੱਥੋਂ ਬਰਾਮਦ ਕੀ ਹੋਇਆ ਉੱਥੇ ਲੋਕਲ ਏਰੀਆ ਦੇ ਜਿਹੜੇ ਨੇੜੇ ਵਾਲੇ ਡਿਸਟ੍ਰਿਕਟਸ ਨੇ ਉੱਥੇ ਤੱਕ ਇਹਨਾਂ ਦਾ ਨੈਟਵਰਕ ਹੋਣਾ ਸੀ ਜਿਸ ਦੇ ਬਾਰੇ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਠੀਕ ਹੈ ਸਰ ਓਕੇ ਸਰ ਕੋਈ ਕਾਰਤੂਸ ਵੀ ਨੇ ਜੀ ਬਿਲਕੁਲ ਦੋ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ